ਸਿਆਣੇ ਕਹਿੰਦੇ ਨੇ ਕਿ ਪਹਿਲਾਂ ਤੋਲੋ ਫੇਰ ਬੋਲੋ, ਤੇ ਜਾਂ ਫਿਰ Punjabi ਦੇ ਵਿੱਚ ਇੱਕ ਕਹਾਵਤ ਹੈ, ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਇਹ ਕਹਾਵਤ ਫਿੱਟ ਬੈਠਦੀ ਹੈ ਪੰਜਾਬ ਪੁਲਿਸ ਦੇ ਡੀਆਈਜੀ ਮਨਦੀਪ ਸਿੱਧੂ ਦੇ ਉੱਪਰ, ਕਿਉਂਕਿ ਉਹਨਾਂ ਨੇ ਜਦੋਂ ਖਨੌਰੀ ਦੇ ਉੱਤੇ ਤੇ ਸ਼ੰਭੂ ਦੇ ਉੱਤੇ ਜਿਹੜੇ ਕਿਸਾਨਾਂ ਦੇ ਧਰਨੇ ਸੀ ਉਹ ਜਦੋਂ ਚੁਕਵਾਏ ਸੀ, ਜਦੋਂ ਉਹਨਾਂ ਦੇ ਟੈਂਟ ਪੱਟ ਕੇ ਦਿੱਤੇ ਗਏ ਸੀ, ਜਦੋਂ ਟਰਾਲੀਆਂ ਚੋਰੀ ਹੋਈਆਂ ਸੀ, ਤਾਂ ਉਦੋਂ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਇੱਥੇ ਹੀ ਹਾਂ, ਜੇ ਕਿਸਾਨਾਂ ਨੇ ਦੁਬਾਰੇ ਆਉਣਾ ਤਾਂ ਆ ਜਾਓ। ਪਰ ਅੱਜ ਉਹ ਆਪਣੀ ਵਿਦਾਇਗੀ ਲੈ ਗਏ ਨੇ। ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਦੇਣ ਪਿੱਛੋਂ 30-35 ਸਾਲ ਦਾ ਉਹਨਾਂ ਦਾ ਕਾਰਜਕਾਲ ਹੈ ਤੇ ਉਹਨਾਂ ਨੇ ਕਿਹਾ ਕਿ ਹੁਣ ਮੈਂ ਰਿਟਾਇਰ ਹੋ ਚੁੱਕਿਆ। ਸੋ ਇੱਥੇ ਇਹ ਗੱਲ ਜਿਹੜੀ ਆ ਤਾਂ ਕਰਕੇ ਲਾਗੂ ਹੁੰਦੀ ਹੈ ਕਿਉਂਕਿ ਮਨਦੀਪ ਸਿੱਧੂ ਨੇ ਉਦੋਂ ਕਿਸਾਨਾਂ ਨੂੰ ਵੰਗਾਰਿਆ ਸੀ। ਕਿਸਾਨਾਂ ਦੇ ਧਰਨੇ ਲੱਗਦੇ ਰਹੇ ਨੇ ਤੇ ਲੱਗਦੇ ਆਏ ਨੇ ਤੇ ਲੱਗਦੇ ਰਹਿਣਗੇ। ਮਨਦੀਪ ਸਿੱਧੂ ਕੋਈ ਪਹਿਲਾ ਪੁਲਿਸ ਅਫਸਰ ਨਹੀਂ ਹੈ ਜਿਹਦਾ ਕਿਸਾਨਾਂ ਦੇ ਨਾਲ ਆਹਮੋ ਸਾਹਮਣਾ ਹੋਇਆ ਹੋਵੇ। ਇਸ ਤੋਂ ਪਹਿਲਾਂ ਵੀ ਪੰਜਾਬ ਪੁਲਿਸ ਦੇ ਵਿੱਚ ਬੜੀ ਜ਼ਾਲਮਾਨਾ ਤਬੀਅਤ ਦੇ ਜਿਹੜੇ ਅਫਸਰ ਨੇ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ। ਅੱਜ ਉਹਨਾਂ ਦਾ ਕਿਤੇ ਥਹੁ ਪਤਾ ਵੀ ਨਹੀਂ ਲੱਭਦਾ, ਪਰ ਅੱਜ ਵੀ ਜਿਹੜੀਆਂ ਸੰਘਰਸ਼ਸ਼ੀਲ ਧਿਰਾਂ ਨੇ, ਸੰਘਰਸ਼ਕਾਰੀ ਲੋਕ ਨੇ, ਉਹ ਸੜਕਾਂ ਦੇ ਉੱਤੇ ਆਪਣੇ ਹੱਕਾਂ ਦੇ ਲਈ, ਆਪਣੀਆਂ ਮੰਗਾਂ ਦੇ ਲਈ ਡਟੇ ਹੋਏ ਨੇ। ਤੇ ਮਨਦੀਪ ਸਿੱਧੂ ਹੁਣ ਕਿਧਰੇ ਵੀ ਕਿਸਾਨਾਂ ਦੇ ਉੱਤੇ ਆਪਣੀ ਲਾਠੀ ਵਰ੍ਹਾਉਂਦੇ ਨਜ਼ਰ ਨਹੀਂ ਆਉਣਗੇ, ਕਿਧਰੇ ਵੀ ਉਹ ਨਜ਼ਰ ਨਹੀਂ ਆਉਣਗੇ। ਹਾਂ, ਉਹ ਗੱਲ ਵੱਖਰੀ ਹੈ ਕਿ ਕਈ ਵਾਰੀ ਸਿਆਸਤਦਾਨ ਸਾਬਕਾ ਅਫਸਰਾਂ ਦੇ ਨੇੜੇ ਹੋਣ ਕਰਕੇ ਉਹ ਅਫਸਰ ਕਿਉਂਕਿ ਚਹੇਤੇ ਹੁੰਦੇ ਨੇ ਸਰਕਾਰਾਂ ਦੇ, ਉਹਨਾਂ ਦੀਆਂ ਸੇਵਾਵਾਂ ਜ਼ਰੂਰ ਲੈ ਲੈਂਦੀ ਹੈ, ਪਰ ਉਹਨਾਂ ਨੂੰ ਕੋਈ ਹੱਕ ਨਹੀਂ ਹੋਊਗਾ ਕਿ ਉਹ ਕਿਸੇ ਕਿਸਾਨ ਦੇ ਉੱਤੇ ਆਪਣੀ ਡਾਂਗ ਵਰ੍ਹਾ ਸਕਣ, ਕਿਉਂਕਿ ਉਹ ਵੀ ਇੱਕ ਆਮ ਸਿਵਲੀਅਨ ਵਾਂਗੂ ਹੀ ਵਿਚਰ ਸਕਣਗੇ ਤੇ ਕਿਸੇ ਇੱਕ ਨਾਗਰਿਕ ਨੂੰ ਦੂਜੇ ਨਾਗਰਿਕ ਉੱਤੇ ਲਾਠੀ ਵਰ੍ਹਾਉਣ ਦਾ ਕੋਈ ਜਾਂ ਸੋਟੀ ਡਾਂਗ ਸੋਟੀ ਮਾਰਨ ਦਾ ਕੋਈ ਹੱਕ ਨਹੀਂ ਹੈ। ਸੋ ਕਿਸਾਨੀ ਦੇ ਧਰਨੇ ਉਵੇਂ ਚੱਲਣਗੇ, ਐਸਕੇਐਮ ਨੇ ਆਪਣੇ ਐਲਾਨ ਅੱਗੇ ਕਰ ਦਿੱਤੇ ਨੇ, ਪਰ ਮਨਦੀਪ ਸਿੱਧੂ ਜਿਹੜੇ ਕਹਿੰਦੇ ਸੀਗੇ ਕਿ ਮੈਂ ਇੱਥੇ ਹੀ ਹਾਂ, ਉਹ ਹੁਣ ਕਿਤੇ ਨਜ਼ਰ ਨਹੀਂ ਆਉਣਗੇ, ਨਾ ਸਿਰਫ ਕਿਸਾਨਾਂ ਦੇ ਮਾਮਲੇ ਦੇ ਵਿੱਚ ਸਗੋਂ ਕਿਸੇ ਬੇਰੁਜ਼ਗਾਰ ਜਾਂ ਹੋਰ ਕਿਸੇ ਦੇ ਉੱਪਰ ਲਾਠੀਚਾਰਜ ਕਰਨ ਦੇ ਮਾਮਲੇ ਦੇ ਵਿੱਚ। ਸੋ ਇਹ ਜਿਹੜੀ ਸੱਤਾ, ਜਿਹੜਾ ਹੰਕਾਰ ਆ, ਇਹਦਾ ਠੀਕ ਠੀਕ ਜਿਹੜਾ ਹੰਕਾਰ ਰੱਖਣਾ ਚੰਗਾ ਰਹਿੰਦਾ। ਇਹਦਾ ਹੰਕਾਰ ਵਰਦੀ ਦਾ, ਸੱਤਾ ਦਾ, ਪਾਵਰ ਦਾ, ਇਹਦਾ ਹੰਕਾਰ ਜ਼ਿਆਦਾ ਰੱਖਣਾ ਚੰਗਾ ਨਹੀਂ ਹੁੰਦਾ, ਕਿਉਂਕਿ ਇਹ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦੇ ਦਿਨ, ਕਦੇ ਵੀ ਇਹ ਦਿਨ ਬਦਲ ਸਕਦੇ ਨੇ। ਇਹ ਨਾ ਸਿਰਫ ਗੱਲ ਪੁਲਿਸ ਅਫਸਰਾਂ ਤੇ ਲਾਗੂ ਹੁੰਦੀ ਹੈ, ਸਗੋਂ ਹੁਣ ਦੇ ਸਿਆਸਤਦਾਨਾਂ ਤੇ ਹੁਣ ਦੇ ਸੱਤਾਧਾਰੀਆਂ ਨੂੰ ਵੀ ਇਸ ਤੋਂ ਸਬਕ ਜਿਹੜਾ ਉਹ ਜ਼ਰੂਰ ਲੈ ਲੈਣਾ ਚਾਹੀਦਾ ਕਿ ਸੰਘਰਸ਼ੀ ਲੋਕਾਂ ਨੂੰ ਵੰਗਾਰਨਾ ਕੋਈ ਚੰਗਾ ਸੌਦਾ ਨਹੀਂ ਹੁੰਦਾ।